ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਜ਼ਮੀਨ ਲੈ ਕੇ ਆਏ ਆ ਆਪਾਂ, ਇਹਦਾ ਰੇਟ ਰਹਿਣ ਵਾਲਾ 6 ਲੱਖ ਰੁਪਈਆ ਪ੍ਰਤੀ ਕਿੱਲਾ। ਜਿਹੜੀ ਸਾਹਮਣੇ ਵੀਡੀਓ ਦੇਖ ਰਹੇ ਹੋ ਸਾਗੀ ਜ਼ਮੀਨ ਦੀ ਹੈ, ਕਣਕ ਖੜੀ ਆ ਟੌਪ ਦੀ ਤੇ ਰੇਟ ਰਹਿਣ ਵਾਲਾ 6 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਤੇ ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਐਡ ਕਰਵਾਉਣ ਲਈ ਸਾਡਾ WhatsApp number screen ਤੇ ਹੈ। ਘਰ, ਕੋਠੀ, ਮਕਾਨ ਦੀ ਐਡ, ਜ਼ਮੀਨ ਦੀ, ਪਲਾਟ ਦੀ ਐਡ, ਗੱਡੀਆਂ, ਟਰੈਕਟਰ, ਕਾਰਾਂ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣ ਲਈ 7-8 ਫੋਟੋਆਂ, 7-8 ਮਿੰਟਾਂ ਦੀ ਵੀਡੀਓ ਬਣਾ ਕੇ ਸਾਨੂੰ ਭੇਜ ਦਿਓ ਦਿੱਤੇ ਨੰਬਰ ਤੇ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਦੇ ਪਲੇਟਫਾਰਮ ਤੇ ਲਾ ਦਿਆਂਗੇ ਜੀ। ਤੇ ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜ਼ਮੀਨ ਦਾ ਸੌਦਾ ਨਹੀਂ ਕਰ ਸਕਦੇ। ਮਾਲਕਾਂ ਦਾ, ਜ਼ਮੀਨ ਵਾਲਿਆਂ ਦਾ ਨੰਬਰ ਵੀਡੀਓ ਦੇ ਲਾਸਟ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਸੋ ਵੀਡੀਓ ਕਰ ਲੈਂਦੇ ਹਾਂ ਸਟਾਰਟ ਜੀ। ਟੌਪ ਦੀ ਜ਼ਮੀਨ ਹੈ, 27.5 ਕਿੱਲੇ ਜ਼ਮੀਨ ਲੈ ਕੇ ਆਏ ਬਾਈ ਜੀ, 27.5 ਕਿੱਲੇ ਜ਼ਮੀਨ ਹੈ। ਦੋ ਮੋਟਰਾਂ ਨੇ, ਵਿੱਚ ਮਿੱਠਾ ਪਾਣੀ ਹੈ, ਦੋ ਮੋਟਰਾਂ, ਮਿੱਠਾ ਪਾਣੀ, ਵਿੱਚ ਮਕਾਨ ਬਣੇ ਹੋਏ ਨੇ। ਰੇਟ 6 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਤੇ ਮੌਕੇ ਤੇ ਕਣਕ ਤੁਸੀਂ ਦੇਖ ਸਕਦੇ ਹੋ ਬਾਈ, ਪੂਰੀ ਟੌਪ ਦੀ ਖੜੀ ਹੈ ਤੇ ਰੋਡ ਵਿੱਚ ਦੀ ਲੰਘਦਾ ਬਾਈ, ਰੋਡ ਦੇ ਉੱਤੇ ਜ਼ਮੀਨ ਆ, ਰੋਡ ਵਾਹਣ ਦੇ ਵਿੱਚ ਦੀ ਲੰਘਦਾ, ਰਾਹ ਪਹੀ ਦਾ ਕੋਈ ਰੌਲਾ ਨਹੀਂ, ਕਿਸੇ ਨਾਲ ਕਿਸੇ ਦਾ ਵੱਟ ਬੰਨੇ ਦਾ ਰੌਲਾ ਨਹੀਂ। ਪੂਰੀ ਟੌਪ ਦੀ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਆ। ਰੇਟ ਸਿਰਫ 6 ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਦੇਣੀ ਆ। ਪੱਕੀ ਰਜਿਸਟਰੀ ਵਾਲਾ ਵਾਹਣ ਆ, ਕੋਈ ਐ ਨਹੀਂ ਕੋਈ ਰਜਿਸਟਰੀ ਨਹੀਂ ਹੋਣੀ ਜਾਂ ਕੁਝ ਹੋਰ ਨਹੀਂ ਹੋਣਾ ਬਾਈ ਜੀ, ਪੱਕੀ ਰਜਿਸਟਰੀ ਵਾਲਾ ਵਾਹਣ ਹੈ। ਕਣਕ ਤੁਸੀਂ ਦੇਖ ਸਕਦੇ ਹੋ, ਪੱਧਰ ਵਾਹਣ, ਜ਼ੀਰੋ ਲੈਵਲ ਵਾਹਣ ਹੈ ਬਾਈ, ਸਾਰਾ ਪੱਧਰ ਵਾਹਣ ਹੈ ਜੀ। ਤੇ ਵਿੱਚ ਤੁਸੀਂ ਦੇਖ ਸਕਦੇ ਹੋ ਬਾਈ ਜੀ, ਮੋਟਰ ਵਾਲਿਆਂ ਨੇ ਦੋ ਮੋਟਰਾਂ ਲਵਾ ਰੱਖੀਆਂ, ਮਿੱਠਾ ਪਾਣੀ ਹੈ। ਪਿੰਡ ਤੋਂ ਸਿਰਫ 2 ਕਿਲੋਮੀਟਰ, ਜਾਣੀ ਕਿ ਪਿੰਡ ਦੀ ਨਈ ਵਾਲਾ ਵਾਹਣ ਆਪਾਂ ਕਹਿ ਸਕਦੇ ਹਾਂ ਬਾਈ ਜੀ। ਪਿੰਡ ਦੀ ਨਈ ਵਾਲਾ ਵਾਹਣ ਪਿੰਡ ਤੋਂ ਸਿਰਫ 2 ਕਿਲੋਮੀਟਰ ਦੂਰ ਹੈ ਜੀ। ਸਾਰੇ ਵਾਹਣ ਉੱਤੋਂ ਦੀ ਤਾਰਬੰਦੀ ਕੀਤੀ ਹੋਈ ਹੈ, ਪਸ਼ੂਆਂ ਦੀ ਕੋਈ ਮਾਰ ਨਹੀਂ, ਪਰ ਫਿਰ ਵੀ ਬੰਦਿਆਂ ਨੇ ਹਨਾ ਵੀ ਤਾਰਬੰਦੀ ਕਰ ਰੱਖੀ ਹੈ ਬਾਈ ਜੀ ਸਾਰੇ ਵਾਹਣ ਉੱਤੋਂ ਦੀ। ਠੀਕ ਹੈ ਜੀ। ਤੇ ਤੁਸੀਂ ਆਹ ਮੋਟਰਾਂ ਦੇਖ ਸਕਦੇ ਹੋ ਬਾਈ ਜੀ, ਮੋਟਰਾਂ ਵੀ ਦਿਖਾਉਂਦੇ ਆ ਤੁਹਾਨੂੰ। ਤੇ ਕਣਕ ਦੇਖ ਲਓ ਪਹਿਲਾਂ ਤੁਸੀਂ, ਕਣਕ ਖੜੀ ਹੋਈ ਸਾਰੀ ਚੈੱਕ ਕਰ ਸਕਦੇ ਹੋ। ਤੇ ਦੋ ਮੋਟਰਾਂ ਜੀ, 27.5 ਕਿੱਲੇ, ਮਿੱਠਾ ਪਾਣੀ, ਪਿੰਡ ਤੋਂ 2 ਕਿਲੋਮੀਟਰ ਦੂਰ, ਸਾਰੇ ਵਾਹਣ ਉੱਤੋਂ ਦੀ ਤਾਰਬੰਦੀ ਕੀਤੀ ਹੋਈ ਹੈ ਜੀ। ਰੇਟ 6 ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਹੁਣ ਆਪਾਂ ਕਰ ਲੈਂਦੇ ਹਾਂ ਬਾਈ ਜੀ ਲੋਕੇਸ਼ਨ ਦੀ ਗੱਲ ਵੀ ਕਿੱਥੇ ਕੁ ਕਰਕੇ ਤੁਹਾਨੂੰ ਇਹ ਜ਼ਮੀਨ ਦੇਖਣ ਨੂੰ ਮਿਲ ਜੂਗੀ। ਪਿੰਡ ਦਾ ਨਾਂ ਹੈਗਾ ਚੰਨੀ ਤੇ ਕੁਲੈਤ, ਬੀਕਾਨੇਰ, ਰਾਜਸਥਾਨ ਦੇ ਵਿੱਚ ਤੁਹਾਨੂੰ ਇਹ ਜ਼ਮੀਨ ਦੇਖਣ ਨੂੰ ਮਿਲ ਜੂਗੀ। ਮੋਬਾਈਲ ਨੰਬਰ ਵੀਰ ਹੋਰਾਂ ਦਾ ਸਕਰੀਨ ਉੱਪਰ ਚਲਾ ਦਿੱਤਾ ਗਿਆ। ਇਹ ਨੰਬਰ ਹੈ ਜੀ ਮਾਲਕਾਂ ਦਾ, ਜਿਹਨਾਂ ਨਾਲ ਤੁਸੀਂ ਸੰਪਰਕ ਕਰਕੇ ਇਹ ਜ਼ਮੀਨ ਖਰੀਦ ਸਕਦੇ ਹੋ। ਠੀਕ ਹੈ ਜੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਬਾਈ ਜੀ, ਕੋਈ ਰੌਲਾ ਨਹੀਂ, ਵਧੀਆ ਪੱਕੀ ਰਜਿਸਟਰੀ ਵਾਲਾ ਵਾਹਣ ਆ। ਤੇ ਪਾਣੀ ਚੈੱਕ ਕਰੋ ਬਾਈ ਜੀ, ਪਾਣੀ ਦਾ ਲੈਵਲ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਹਨਾ। ਤੇ ਵਧੀਆ ਪਾਣੀ ਬਾਈ, ਫੁੱਲ ਪ੍ਰੈਸ਼ਰ ਆ, ਕੋਈ ਐ ਨਹੀਂ ਕੋਈ ਨੀਵਾਂ ਪਾਣੀ ਆ, ਕੋਈ ਉਹ ਆ, ਮਿੱਠੇ ਪਾਣੀ ਤੇ ਪ੍ਰੈਸ਼ਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਖੁੱਲਾ ਪਾਣੀ ਪੂਰਾ ਟੌਪ ਹਨਾ, ਵਾਧੂ ਲਾਈਟ ਆਉਂਦੀ ਹੈ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਵਾਹਣ ਦੇ ਵਿੱਚ। ਤੇ ਬਾਕੀ ਇਦਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ। ਇਦੋਂ ਘੈਂਟ ਅਸੀਂ ਪੰਜਾਬ ਦੀ ਸਸਤੀ ਜ਼ਮੀਨ ਤੁਹਾਡੇ ਲਈ ਬਿਲਕੁਲ ਘੱਟ ਰੇਟ ਦੀ ਜ਼ਮੀਨ ਲੈ ਕੇ ਆਵਾਂਗੇ, ਉਹ ਵੀ ਜ਼ਰੂਰ ਦੇਖਿਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਬਣੇ ਰਹੋ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮਿਲਦੇ ਹਾਂ। ਵੀਡੀਓ ਦੱਸਿਓ ਕਿਸ ਤਰ੍ਹਾਂ ਦੀ ਲੱਗੀ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।